ਮੇਰਾ ਨਾਮ ਰਿਸ਼ਪਾਲ ਸਿੰਘ ਵੜੈਚ, ਈਟੀਟੀ ਅਧਿਆਪਕ ਯੂਨੀਅਨ ਦਾ ਮੈਂ ਆਗੂ ਹਾਂ। ਇਹ ਪਿਛਲੇ ਤਿੰਨ ਦਿਨ ਤੋਂ ਸ਼ਾਹ ਸੁਲਤਾਨ ਕਲੱਬ ਤੇ ਅਕਾਲ ਇੰਸਟੀਚਿਊਟ ਗਰੁੱਪ ਦੇ ਸਹਿਯੋਗ ਨਾਲ ਜੋ ਇਹ ਟੂਰਨਾਮੈਂਟ, ਜਿਸ ਵਿੱਚ ਪੰਜ ਟੀਮਾਂ ਨੇ ਭਾਗ ਲਿਆ ਵੱਖ-ਵੱਖ ਜ਼ਿਲ੍ਹਿਆਂ ਦੇ ਨੇ, ਤੇ ਪਿਛਲੇ ਤਿੰਨ ਦਿਨ ਤੋਂ ਇਹ ਟੂਰਨਾਮੈਂਟ ਚੱਲ ਰਿਹਾ ਸੀ ਤੇ ਜਿਸ ਦਾ ਅੱਜ ਸਮਾਪਤੀ ਸਮਾਰੋਹ ਹੋਇਆ, ਜਿਸ ਵਿੱਚ ਅ, ਜਲੰਧਰ ਯੂਥ ਕਲੱਬ ਦੀ ਜਿਹੜੀ ਕ੍ਰਿਕਟ ਟੀਮ ਆ ਉਹ ਜਿੱਤੀ ਤੇ ਸੁਲਤਾਨਪੁਰ ਲੋਧੀ ਦੀ ਅਕਾਲ ਅਕੈਡਮੀ ਦੀ ਜਿਹੜੀ ਟੀਮ ਆ ਉਹ ਵਿਨਰ ਅਪ ਰਹੀ, ਦੂਜੇ ਨੰਬਰ ਤੇ ਰਹੀ। ਤੇ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਲਈ ਅਕਾਲ ਅਕੈਡਮੀ ਦੇ ਪ੍ਰਬੰਧਕ, ਸ਼ਾਹ ਸੁਲਤਾਨ ਕਲੱਬ ਦੇ ਸਮੁੱਚੀ ਟੀਮ ਜਿਹੜੀ ਆ ਉਹ ਵਧਾਈ ਦੀ ਪਾਤਰ ਆ ਤੇ ਆਉਣ ਵਾਲੇ ਸਮੇਂ ਵਿੱਚ ਆਸ ਕਰਦੇ ਆ ਕਿ ਇਹੋ ਜਿਹੇ ਟੂਰਨਾਮੈਂਟ ਹੁੰਦੇ ਰਹਿਣਗੇ ਤਾਂ ਕਿ ਜੋ ਬੱਚੇ ਨੇ ਛੋਟੇ ਛੋਟੇ ਉਹ ਮੋਬਾਈਲਾਂ ਤੋਂ ਦੂਰ ਰਹਿਣ ਤੇ ਹੋਰ ਜਿਹੜੇ ਆਪਣੇ ਜਿਹੜੇ ਰੁਝੇਵੇਂ ਉਹ ਛੱਡ ਕੇ ਜਿਹੜੇ ਉਹ ਗਰਾਊਂਡ ਵਿੱਚ ਆਉਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਸਟਰ ਨਰੇਸ਼ ਕੋਹਲੀ, ਮੈਂਬਰ ਸ਼ਾਹ ਸੁਲਤਾਨ ਕ੍ਰਿਕਟ ਕਲੱਬ ਸਮਾਜ ਸੇਵੀ ਸੰਸਥਾ। ਅੱਜ ਵਿਸਾਖੀ ਦੇ ਪਵਿੱਤਰ ਤਿਉਹਾਰ ਤੇ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਤੇ ਸ਼ਾਹ ਸੁਲਤਾਨ ਕ੍ਰਿਕਟ ਕਲੱਬ ਸਮਾਜ ਸੇਵੀ ਸੰਸਥਾ ਵੱਲੋਂ ਤਿੰਨ ਰੋਜ਼ਾ ਅੰਡਰ ਚੌਦਾਂ ਸੱਤਵਾਂ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। ਇਹ ਟੂਰਨਾਮੈਂਟ ਗਿਆਰਾਂ, ਬਾਰਾਂ ਤੇ ਤੇਰਾਂ ਅਪ੍ਰੈਲ ਨੂੰ ਚੱਲਿਆ। ਇਸ ਟੂਰਨਾਮੈਂਟ ਵਿੱਚ ਛੇ ਟੀਮਾਂ ਨੇ ਭਾਗ ਲਿਆ ਸੀ। ਬਹੁਤ ਹੀ ਰੋਮਾਂਚਕਾਰੀ ਮੁਕਾਬਲੇ ਹੋਏ। ਵੀਹ ਵੀਹ ਓਵਰ ਦੇ ਮੈਚਾਂ ਦੇ ਵਿੱਚ ਬਹੁਤ ਛੋਟੇ ਛੋਟੇ ਬੱਚੇ ਜਿਹੜੇ ਆ ਉੱਭਰ ਕੇ ਅੱਗੇ ਆਏ ਆ, ਜਿਨ੍ਹਾਂ ਨੇ ਗੇਂਦਬਾਜ਼ੀ, ਬੱਲੇਬਾਜ਼ੀ, ਫੀਲਡਿੰਗ 'ਚ ਆਪਣੀ ਪ੍ਰਤਿਭਾ ਦਿਖਾਈ ਹੈ। ਬੜੀ ਮਨ ਨੂੰ ਖੁਸ਼ੀ ਹੋਈ ਹੈ ਕਿ ਛੋਟੇ ਛੋਟੇ ਉਪਰਾਲਿਆਂ ਨਾਲ ਅਸੀਂ ਬਹੁਤ ਪਨੀਰੀ ਜਿਹੜੀ ਹੈ ਅੱਗੇ ਕੱਢ ਸਕਦੇ ਹਾਂ। ਪੰਜਾਬ ਸਰਕਾਰ ਦਾ ਉਪਰਾਲਾ ਹੈ ਕਿ ਖੇਡਾਂ ਨੂੰ ਵਿਕਸਿਤ ਕੀਤਾ ਜਾਵੇ। ਜੇਕਰ ਸਰੀਰ ਤੰਦਰੁਸਤ ਹੈ, ਨਿਰੋਗੀ ਕਾਇਆ ਹੈ, ਤਾਂ ਵਿਅਕਤੀ ਕੁਛ ਵੀ ਸੰਭਵ ਹੈ। ਇਸੇ ਉਪਰਾਲੇ ਨਾਲ ਸਰਦਾਰ ਸੁਖਦੇਵ ਸਿੰਘ ਜੱਜ, ਚੇਅਰਮੈਨ ਸ਼ਾਹ ਸੁਲਤਾਨ ਕਲੱਬ, ਅੰਗਰੇਜ਼ ਸਿੰਘ ਡੇਰਾ ਸੈਦਾ, ਯਸ਼ ਥਿੰਦ ਜੀ, ਜੋਗੇਸ਼ ਸ਼ੋਰੀ ਜੀ, ਰਣਜੀਤ ਸੈਣੀ, ਗੁਰਵਿੰਦਰ ਸਿੰਘ ਵਿਰਕ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਫਾਈਨਲ ਮੁਕਾਬਲਾ ਯੂਥ ਕ੍ਰਿਕਟ ਕਲੱਬ ਤੇ ਅਕਾਲ ਕ੍ਰਿਕਟ ਅਕੈਡਮੀ ਦਾ ਹੋਇਆ, ਜਿਹਦੇ ਵਿੱਚ ਅਕਾਲ ਕ੍ਰਿਕਟ ਅਕੈਡਮੀ ਦੀ ਟੀਮ ਨੂੰ ਪੰਜ ਦੋ ਨਾਲ ਹਾਰ ਮਿਲੀ ਹੈ ਤੇ ਯੂਥ ਕ੍ਰਿਕਟ ਕਲੱਬ ਨੇ ਫਾਈਨਲ ਮੁਕਾਬਲਾ ਜਿੱਤਿਆ। ਪ੍ਰੈਸ ਪਾਰਟੀ ਦਾ, ਸਮਾਜ ਸੇਵੀ ਸੰਸਥਾ ਦਾ, ਸਾਰੇ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਆ ਜਿਹੜੇ ਇੰਨਾ ਸਹਿਯੋਗ ਦਿੰਦੇ ਨੇ। ਇਹਨਾਂ ਸ਼ਬਦਾਂ ਨਾਲ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਮੈਂ ਤਰੁਣ ਟਕਸਾਲੀ, Branch Manager, Capital Small Finance Bank, Sultanpur Lodhi. ਸ਼ਾਹ ਸੁਲਤਾਨ ਵੱਲੋਂ ਕਰਾਏ ਗਏ ਸੱਤਵੇਂ ਟੂ ਅੰਡਰ ਚੌਦਾਂ ਟੂਰਨਾਮੈਂਟ ਦੇ ਵਿੱਚ ਮੈਨੂੰ ਸਨਮਾਨਿਤ ਕਰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਲਈ ਸੱਦਿਆ ਗਿਆ। ਇਹਨਾਂ ਦਾ ਬਹੁਤ ਵੱਡਾ ਇਹ ਉਪਰਾਲਾ ਹੈ, ਜਿਹੜਾ ਕਿ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਕਰ ਰੱਖਣ ਲਈ ਤੇ ਆਪਣੀ ਫਿਜ਼ਿਕ ਸੈੱਟ ਕਰਨ ਲਈ ਬਹੁਤ ਵੱਡਾ ਉਪਰਾਲਾ। ਤੇ ਇਹਨਾਂ ਨੂੰ ਵਿ- ਵਿਸ਼ੇਸ਼ ਕਰਕੇ ਨਰੇਸ਼ ਕੋਹਲੀ ਜੀ ਨੂੰ, ਅਕਾਲ ਅਕੈਡਮੀ ਨੂੰ, ਇਹਨਾਂ ਨੂੰ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਸਫਲ ਟੂਰਨਾਮੈਂਟ ਕਰਵਾਇਆ।
ਕੀਤੀ ਹੈ, ਕੀ ਮਹਿਸੂਸ ਕਰਦੇ ਹੋ?
ਮੇਰਾ ਨਾਮ ਅਕਸ਼ੇ ਹੈ, ਲੁਧਿਆਣਾ ਏ ਕੇ ਕ੍ਰਿਕਟ ਅਕੈਡਮੀ ਦਾ ਕੋਚ ਹਾਂ ਮੈਂ, ਠੀਕ ਹੈ। ਅ, ਸਾਨੂੰ ਇੱਥੇ ਟੂਰਨਾਮੈਂਟ ਖੇਡ ਕੇ ਬਹੁਤ ਹੀ ਮਜ਼ਾ ਆਇਆ, ਜਿਸ ਵਿੱਚ ਅ, ਬੱਚਿਆਂ ਵਾਸਤੇ ਬਹੁਤ ਹੀ ਵਧੀਆ ਫੈਸਿਲਿਟੀਜ਼ ਰੱਖੀ ਗਈ ਸੀਗੀ ਅਤੇ ਇੱਕ ਇੱਕ ਬੱਚੇ ਨੂੰ ਪ੍ਰਮੋਟ ਕਿੱਦਾਂ ਕੀਤਾ ਜਾਵੇ, ਉਹ ਸਾਰੀ ਫੈਸਿਲਿਟੀਜ਼ ਦੇ ਕੇ ਸ- ਮੇਰਾ ਮਤਲਬ ਕਾਫੀ ਮੋਟੀਵੇਸ਼ਨ ਆਈ ਕਿ ਵੀ ਇਹੋ ਜਿਹੇ ਟੂਰਨਾਮੈਂਟ ਹੁੰਦੇ ਰਹਿਣ, ਬੱਚੇ ਖੇਡਦੇ ਰਹਿਣ, ਤਾਂ ਕਿ ਬੱਚੇ ਆਪਦਾ ਜ਼ੋਰ ਦਿਖਾ ਸਕਣ ਅੱਗੇ।
ਮਾਹੌਲ ਕਿਵੇਂ ਦਾ ਲੱਗਿਆ ਇੱਥੇ?
ਮਾਹੌਲ ਬਹੁਤ ਵਧੀਆ ਹੈ। ਕਾਫੀ ਚੰਗੇ ਲੋਕ ਨੇ ਇੱਥੇ ਜੋ ਬੱਚਿਆਂ ਨੂੰ ਆਪਦੇ ਬੱਚਿਆਂ ਵਾਂਗ ਟਰੀਟ ਕਰਦੇ ਨੇ ਅਤੇ ਉਹ ਬੱਚਿਆਂ ਨੂੰ ਸਹੀ ਡਾਈਟ ਵਗੈਰਾ ਵਧੀਆ ਪ੍ਰੋਪਰ ਲੈ ਕੇ ਆ ਰਹੇ ਨੇ ਬੱਚਿਆਂ ਵਾਸਤੇ, ਬੱਚਿਆਂ ਦੀ ਹੈਲਪ ਲਈ ਰੈਡੀ ਨੇ ਹਮੇਸ਼ਾ, ਠੀਕ ਹੈ। ਅਪ ਡਾਊਨ ਬੱਚਿਆਂ ਦਾ ਕਰਵਾ ਰਹੇ ਨੇ, ਜੋ ਮੈਨੂੰ ਇਹ ਚੀਜ਼ ਬਹੁਤ ਸਹੀ ਲੱਗੀ।
ਤੁਸੀਂ ਬਹੁਤ ਸਾਰੀਆਂ ਗਰਾਊਂਡਾਂ ਦੇਖੀਆਂ ਹੋਣਗੀਆਂ, ਬਹੁਤ ਸਾਰੇ ਸ਼ਹਿਰਾਂ 'ਚ ਗਏ ਹੋਵੋਗੇ। ਇੱਥੋਂ ਦੀ ਗਰਾਊਂਡ ਦਾ ਕੀ ਸਟੇਟਸ ਗਿਣਦੇ ਹੋ ਤੁਸੀਂ? ਇੱਕ ਛੋਟਾ ਜਿਹਾ ਸ਼ਹਿਰ ਹੈ ਤੇ ਅੱਗੇ ਕਿਵੇਂ ਗਿਆ ਇੱਥੋਂ?
ਹਾਂ, ਜੇ ਸ਼ਹਿਰ ਦੇ ਹਿਸਾਬ ਨਾਲ ਦੇਖਿਆ ਜਾਵੇ, ਗਰਾਊਂਡ ਬਹੁਤ ਸਹੀ ਹੈ, ਕਿਉਂਕਿ ਅੱਜ ਕੱਲ੍ਹ ਦੇਖੋ ਗਰਾਊਂਡ ਰਹੇ ਨਹੀਂ ਜ਼ਿਆਦਾਤਰ, ਠੀਕ ਹੈ। ਅਤੇ ਗਰਾਊਂਡ ਬਹੁਤ ਪਿਆਰਾ ਬਣਾਇਆ, ਵਿਕਟ ਬਹੁਤ ਪਿਆਰੀ ਹੈ, ਠੀਕ ਹੈ। ਲਗਾਤਾਰ ਤਿੰਨ ਦਿਨ ਸਾਨੂੰ ਹੋ ਗਏ ਖੇਡਦੇ ਨੂੰ ਅਤੇ ਵਿਕਟ ਸਹੀ ਖੇਡੀ ਹੈ ਅਤੇ ਗਰਾਊਂਡ ਦਾ ਬਹੁਤ ਬਹੁਤ ਵਧੀਆ ਵਧੀਆ ਹੈ ਅਤੇ ਗਰਾਸੀ ਗਰਾਊਂਡ ਹੈ।
ਸਰ, ਬਹੁਤ ਵਧੀਆ। ਸ਼ਾਹ ਸੁਲਤਾਨ ਕਲੱਬ ਨਾਲ ਮੈਨੂੰ ਜੁੜੇ ਹੋਏ ਘੱਟੋ ਘੱਟ ਦਸ ਪੰਦਰਾਂ ਸਾਲ ਹੋ ਗਏ ਆ ਤੇ ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਆ। ਇਸ ਵਾਰੀ ਇਹਨਾਂ ਨੇ ਅੰਡਰ ਚੌਦਾਂ ਦਾ ਟੂਰਨਾਮੈਂਟ ਕਰਵਾਇਆ, ਜਿਹਦੇ 'ਚ ਵੀ ਆਪਣੀ ਟੀਮ ਵਿਨਰ ਰਹੀ ਹੈ ਤੇ ਟੂਰਨਾਮੈਂਟ ਵੀ ਬਹੁਤ ਵਧੀਆ ਕੀਤਾ ਉਹਨਾਂ ਨੇ ਬੱਚਿਆਂ ਨੂੰ। ਬੱਚੇ ਵੀ ਖੁਸ਼ ਆ ਤੇ ਆਪਾਂ ਵੀ ਬਹੁਤ ਖੁਸ਼ ਆ। ਮੈਂ ਸ਼ਾਹ ਸੁਲਤਾਨ ਕਮੇਟੀ ਦਾ ਧੰਨਵਾਦ ਕਰਦਾ।
ਤੁਹਾਡੀ ਟੀਮ ਵਿਨਰ ਰਹੀ ਹੈ, ਕੀ ਨਾਮ ਸੀ ਤੁਹਾਡੀ ਟੀਮ ਦਾ ਤੇ ਕਿੱਥੋਂ ਆਈ?
ਆਪਣੀ ਸਰ ਯੂਥ ਕ੍ਰਿਕਟ ਅਕੈਡਮੀ ਹੈ, ਜਲੰਧਰ ਤੋਂ ਆਈ ਹੈ।
ਤੇ ਸਹੂਲਤਾਂ ਦੀ ਗੱਲ ਕਰੀਏ ਜੇ ਅ,
ਮੈਂ ਕਿਹਾ ਸਰ, ਬਹੁਤ ਵਧੀਆ ਸਹੂਲਤਾਂ ਦਿੱਤੀਆਂ ਉਹਨਾਂ ਬੱਚਿਆਂ ਨੂੰ, ਬੱਚੇ ਖੁਸ਼ ਵੀ ਆ ਤੇ ਮੈਂ ਕਿਹਾ ਇਹਨਾਂ ਨੇ ਕੋਈ ਕਮੀ ਨਹੀਂ ਛੱਡੀ ਬੱਚਿਆਂ ਲਈ, ਬਹੁਤ ਵਧੀਆ ਜੀ।
ਬਤੌਰ ਕੋਚ ਬਹੁਤ ਸਾਰੇ ਸ਼ਹਿਰਾਂ 'ਚ ਜਾਣ ਦਾ ਤੁਹਾਨੂੰ ਮੌਕਾ ਮਿਲਦਾ ਹੋਊਗਾ।
ਜੀ ਸਰ।
ਸੁਲਤਾਨਪੁਰ ਦੇ ਹਿਸਾਬ ਦੇ ਨਾਲ ਤੇ ਕਿਵੇਂ ਦੀ ਪਿੱਚ ਹੈ, ਕਿਵੇਂ ਦੀ ਗਰਾਊਂਡ ਹੈ?
ਨਹੀਂ ਸਰ, ਇਹਨਾਂ ਨਾਲ ਜੁੜਿਆ ਮੈਨੂੰ ਸਤਾਰਾਂ ਸਾਲ ਹੋਇਆ। ਇਹ ਟੂਰਨਾਮੈਂਟ ਇਵੈਂਟ ਬਹੁਤ ਵਧੀਆ ਤਰੀਕੇ ਨਾਲ ਕਰਾਉਂਦੇ ਆ ਤੇ ਮੈਂ ਸਾਰੀ ਕਮੇਟੀ ਨੂੰ ਧੰਨਵਾਦ ਕਰਦਾ ਜੀ।
ਗਰਾਊਂਡ ਬਾਰੇ ਕਿਵੇਂ ਕਹਿੰਦੇ?
ਗਰਾਊਂਡ ਸਰ ਬਹੁਤ ਵਧੀਆ ਤਿਆਰ ਕੀਤੀ ਹੋਈ ਹੈ। ਹਾਂਜੀ।